ਦੋਨੇ ਭਰਾ ਨਸ਼ਾ ਕਰਦੇ ਹੋ?
ਹਾਂਜੀ, ਦੋਨੇ।
ਕਿੱਦਾਂ ਨਸ਼ਾ ਕਰਨ ਲੱਗੇ? ਤੇਰੇ ਡੈਡੀ ਤਾਂ ਡੋਡੇ ਪੀਂਦੇ, ਪਰ ਤੂੰ ਚਿੱਟੇ ਤੇ ਕਿੱਦਾਂ ਲੱਗ ਗਿਆ?
ਮਾਮੇ ਦੇ ਮੁੰਡੇ ਨੇ ਲਾਤਾ ਜੀ ਮੇਰੇ ਨੇ।
ਤੇਰੇ ਮੰਮੀ ਡੈਡੀ 'ਚ ਕੋਈ ਨਹੀਂ ਹੈਗਾ?
ਮੇਰਾ ਕੋਈ ਵੀ ਹੈ ਨਹੀਂ ਜੀ।
ਅੱਛਾ।
ਮੇਰਾ ਕੋਈ ਹੁੰਦਾ ਮੈਨੂੰ ਲੈ ਤਾਂ ਜਾਂਦੇ ਜੀ।
ਚੱਲ ਰੋ ਨਾ ਮੇਰਾ ਭਰਾ।
ਚਾਚੇ ਨੂੰ ਫੋਨ ਕੀਤਾ, ਕਹਿੰਦਾ ਮੈਂ ਆ ਨਹੀਂ ਸਕਦਾ।
ਅੱਛਾ।
ਕੋਰੀ ਨਾਮ ਆ ਉਹਦਾ।
ਹੋਰ ਹੀ ਨਾ।
ਹਾਂਜੀ। ਇਹ ਜ਼ਿਮੀਂਦਾਰ ਸੀ।
ਜ਼ਿਮੀਦਾਰ?
ਹਾਂਜੀ।
ਜ਼ਮੀਨ ਜਾਇਦਾਦ ਸੀਗੀ?
ਸਾਰਾ ਕੁਛ ਸੀ, ਤਾਏ ਨੇ ਦੱਬ ਲਈ। ਇੱਕ ਮੇਰੀ ਮੰਮੀ ਲਾਤੀ ਸੀ ਨਸ਼ੇ 'ਚ ਇਹਨਾਂ ਨੇ।
ਮੰਮੀ ਵੀ ਨਸ਼ੇ ਤੇ ਲਾਤੀ?
ਹਾਂ, ਇੱਥੇ ਲਿਆਂਦੀ ਉਹ ਮੰਮੀ ਮੇਰੀ ਮਰ ਗਈ ਇੱਥੇ। ਮੈਨੂੰ ਤਾਂ ਨਾਨੀ ਨੇ ਮੇਰੀ ਨੇ ਪਾਲਿਆ।
ਨਾਨੀ ਨੇ ਪਾਲਿਆ?
ਹਾਂ।
ਹੁਣ ਨਾਨੀ ਹੈ ਨਹੀਂ?
ਨਾਨੀ ਹੈ ਨਹੀਂ ਜੀ।
ਕੀ ਤੈਨੂੰ ਸਾਡੀ ਖਬਰ ਦਾ ਕੋਈ ਅਸਰ ਮਿਲਿਆ? ਤੈਨੂੰ ਕੋਈ ਇਲਾਜ ਚ ਹੁਣ?
ਮਿਲਿਆ ਜੀ, ਮੈਨੂੰ ਵਧੀਆ ਸੀ, ਮਿਲ ਗਏ, ਮੇਰਾ ਇਲਾਜ ਹੋ ਗਿਆ। ਨਹੀਂ ਮੇਰੀ ਲੱਤ ਵੱਢਣੀ ਪੈਣੀ ਸੀ ਜੀ। ਅਸੀਂ ਤਿੰਨ ਭਾਈ ਸੀ ਜੀ।
ਅੱਛਾ।
ਭਰਾ ਵੀ ਨਸ਼ੇ 'ਚ ਲੱਗ ਗਿਆ।
ਤਿੰਨ ਤਿੰਨ ਭੈਣ ਭਰਾ ਸੀਗੇ, ਤਿੰਨ ਭਰਾ ਸੀ?
ਤੇ- ਤੇ ਦੋ ਭਰਾ ਸੀ, ਇੱਕ ਭੈਣ ਸੀ।
ਅੱਛਾ।
ਭੈਣ ਕੋਲ ਤਾਂ ਅਸੀਂ ਜਾਂਦੇ ਨਹੀਂ ਜੀ।
ਠੀਕ।
ਠੀਕ ਆ, ਜ਼ਿੰਦਗੀ ਨਾ ਭੈਣ ਦੀ ਖਰਾਬ ਹੋਵੇ।
ਅੱਛਾ। ਵੀ ਹੁਣ ਕੱਲ ਨੂੰ ਮਿਹਣੇ ਨਾ ਮਾਰਨ ਭੈਣ ਨੂੰ।
ਠੀਕ ਆ।
ਠੀਕ ਹੋਣ ਤੋਂ ਬਾਅਦ ਫੇਰ ਤਾਂ ਨਹੀਂ ਨਸ਼ੇ ਕਰਨ ਲੱਗ ਜਾਏਗਾ?
ਮੈਂ ਨਹੀਂ ਕਰਦਾ ਜੀ, ਹੁਣ ਨਹੀਂ ਕਰਦਾ।
ਤੋਬਾ ਕਰੇਗਾ?
ਹਾਂ ਹਾਂ, ਤੋਬਾ ਪੂਰੀ।
ਉਸ-
ਮੇਰਾ ਬਸ ਇਲਾਜ ਹੋ ਜੇ ਬਸ।
ਇਲਾਜ ਠੀਕ ਹੋਣ, ਇਲਾਜ ਤਾਂ ਤੇਰਾ ਹੋ ਹੀ ਗਿਆ, ਸੰਸਥਾ ਨੇ ਬਾਂਹ ਫੜ ਲਈ ਹੁਣ।
ਸਰ, ਅ, ਸਰਵ ਸੁਖ ਸੇਵਾ ਫਾਊਂਡੇਸ਼ਨ ਕਾਫੀ ਸਮੇਂ ਤੋਂ, ਲੰਮੇ ਸਮੇਂ ਤੋਂ ਫੀਮੇਲ ਮੇਲ ਜਿਹੜੇ ਲਵਾਰਿਸ ਪੇਸ਼ੈਂਟ ਆਉਂਦੇ ਆ, ਪਿਛਲੇ ਨੌਂ ਸਾਲ ਤੋਂ ਦੇਖ ਰੇਖ ਕਰ ਰਹੀ ਹੈ ਜੀ।
ਕਿ ਜੇ ਇੱਥੇ ਤੈਨੂੰ ਕੱਲ ਨੂੰ ਠੀਕ ਹੋ ਜਾਣਾ ਤੇ ਇਹਨਾਂ ਨਾਲ ਮਿਲ ਕੇ ਹੋਰ ਜਿਹੜੇ ਇੱਥੇ ਮਰੀਜ਼ ਆਉਂਦੇ ਉਹਨਾਂ ਦੀ ਸੇਵਾ ਕਰੇਗਾ?
ਕਰੂੰਗਾ ਜੀ, ਕਰੂੰਗਾ। ਮੈਂ ਮੈਂ ਜਾਊਂਗਾ ਕਿੱਥੇ ਫਿਰ? ਇੱਥੇ ਹੀ ਰਹੂੰਗਾ ਫਿਰ।
ਚੰਦ ਸਿੱਕਿਆਂ ਲਈ ਜਿਹੜੇ ਲੋਕੀ ਵੇਚਦੇ ਸਮੈਕਾਂ, ਜਦ ਆਪਣੇ ਨਿਆਣੇ ਪੀਣ ਲੱਗੇ ਫੇਰ ਪਤਾ ਲੱਗੂ। ਇੱਕ ਗਾਇਕ ਨੇ ਕਹੀ ਸੀ ਇਹ ਗੱਲ। ਸੋ ਅੱਜ ਪਹਿਲਾਂ ਇੱਕ ਸ਼ਖਸ ਦਿਖਾਉਂਦੇ ਆ ਤੁਹਾਨੂੰ, ਇਹਦੀ ਪਹਿਲਾਂ ਵੀ ਵੀਡੀਓ ਦਿਖਾ ਚੁੱਕੇ ਆ, ਜਿਹਨੂੰ ਮਰਨ ਲਈ ਛੱਡ ਦਿੱਤਾ ਸੀ Civil Hospital, ਪਰ ਅੱਜ ਸਾਡੀ ਖਬਰ ਦਾ ਅਸਰ ਹੋਇਆ, ਇਹਨੂੰ ਦਾਖਲ ਕਰਾ ਕੇ ਗਏ ਸੀ। ਉਸ ਤੋਂ ਬਾਅਦ ਇਹਦਾ ਆਪਰੇਸ਼ਨ ਹੋਇਆ, ਆਪਰੇਸ਼ਨ ਵੀ ਸੰਸਥਾ ਵੱਲੋਂ ਕਰਾਇਆ ਗਿਆ। ਉਹ ਸੰਸਥਾ ਨਾਲ ਜਿਹੜੇ ਸੰਸਥਾ ਦੇ ਮੈਂਬਰ ਨੇ ਜਾਂ ਉਹ ਇਹਦੀ ਰੱਖ ਰਖਾਅ ਵਾਲੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ।
ਅੱਜ ਬਾਈ ਨਾਲ ਗੱਲ ਕਰਨ ਆਏ ਆ ਤੇ ਤੁਹਾਨੂੰ ਦੱਸ ਦਈਏ ਕਿ ਇੱਕ ਜ਼ਿੰਦਗੀ ਬਚ ਗਈ ਆ, ਸਾਡਾ ਜੀਵਨ ਸਫਲ ਹੋ ਗਿਆ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਧੀ ਪੁੱਤ ਇਲਾਜ ਉੱਥੋਂ ਮਰੇ ਜਾਂ ਫਿਰ ਉਹਨੂੰ ਮਰਨ ਲਈ ਛੱਡਿਆ ਜਾਵੇ। ਜੋ ਸਾਡੇ ਤੋਂ ਬਣਦਾ ਅਸੀਂ ਕਰਦੇ ਹਾਂ। ਭਾਈ, ਹੋ ਗਿਆ ਆਪਰੇਸ਼ਨ ਹੁਣ?
ਹਾਂਜੀ, ਹੋ ਗਿਆ ਜੀ।
ਕੀ ਨਾਮ ਹੈ ਤੇਰਾ?
ਮੇਰਾ ਨਾਂ ਕਿੰਦਾ ਜੀ।
ਕਿੰਦੇ, ਕੀ ਹੋਇਆ ਸੀ ਉਦੋਂ ਜਿੱਦਣ ਤੈਨੂੰ ਅਸੀਂ ਮਿਲਣ ਆਏ ਸੀ, ਕਿੱਦਾਂ ਹੋਇਆ?
ਉੱਦਣ ਹੀ ਉੱਥੇ ਮੈਂ ਬੈਠਾ ਹੀ ਮੇਰਾ ਜੀ ਉਸੇ ਕਿਹਾ ਹੀ, ਫੇਰ ਹੋਇਆ ਮੇਰਾ ਆਪਰੇਸ਼ਨ ਜੀ।
ਅੱਛਾ, ਅੱਜ ਮਹੀਨਾ ਹੋ ਗਿਆ ਦਾਖਲ ਆ, ਹੁਣ ਤਾਂ ਨਹੀਂ ਤੰਗ ਕਰਦੇ?
ਨਹੀਂ, ਹੁਣ ਨਹੀਂ ਕੋਈ ਤੰਗ ਕਰਦਾ ਜੀ।
ਹੁਣ ਤੈਨੂੰ ਚੰਡੀਗੜ੍ਹ ਵੀ ਲੈ ਕੇ ਆਈ ਕਹਿੰਦੇ?
ਹਾਂ, ਚੰਡੀਗੜ੍ਹ ਵੀ ਲੈ ਕੇ ਗਏ ਸੀ।
ਹੁਣ ਚੰਡੀਗੜ੍ਹ ਵੀ ਲੈ ਕੇ ਫੋਨ ਜਦੋਂ ਅਸੀਂ ਖਬਰ ਕੀਤੀ, ਹੁਣ ਚੰਡੀਗੜ੍ਹ ਤੋਂ ਆਪਰੇਸ਼ਨ ਵੀ ਹੋ ਗਿਆ ਤੇਰਾ, ਤੇ ਹੁਣ ਕਿੰਨੇ ਕੁ ਦਿਨਾਂ ਤੱਕ ਤੈਨੂੰ ਕਹਿੰਦੇ ਠੀਕ ਹੋ ਜਾਏਗਾ?
ਮੈਨੂੰ ਕਹਿੰਦੇ ਦੋ ਤਿੰਨ ਮਹੀਨੇ ਬਾਅਦ ਠੀਕ ਹੋ ਜਾਊਂਗੇ।
ਕਿੰਦੇ, ਇੱਕ ਸਵਾਲ ਆ ਮਨ ਦੇ ਵਿੱਚ, ਤੇਰੀ ਵੀਡੀਓ ਦੇਖ ਕੇ ਕਈ ਲੋਕਾਂ ਨੇ ਨਸ਼ੇੜੀ ਕਿਹਾ ਸੀ, ਸਾਨੂੰ ਪਤਾ ਵੀ ਲੱਗਾ ਤੂੰ ਨਸ਼ੇ ਕਰਦਾ ਸੀ। ਕੁਝ ਜ਼ਿੰਦਗੀ ਬਾਰੇ ਦੱਸਣਾ ਚਾਹੇਗਾ? ਤੈਨੂੰ ਕੋਈ ਅਹ, ਲਾਲਚ ਨਹੀਂ, ਕੋਈ ਕੁਛ ਨਹੀਂ, ਤੂੰ ਦੱਸਣਾ ਚਾਹੇਗਾ ਆਪਣੀ ਜ਼ਿੰਦਗੀ ਬਾਰੇ ਕਿੱਦਾਂ ਤੂੰ ਨਸ਼ੇ ਦੀ ਦਲਦਲ ਵਿੱਚ ਵਿਸਿਆ? ਤੈਨੂੰ ਪਤਾ ਐਚ ਆਈ ਵੀ ਵੀ ਕਹਿੰਦੇ ਤੈਨੂੰ, ਇਹ ਕੋਈ ਛੂਆਛੂਤ ਵਾਲੀ ਬਿਮਾਰੀ ਨਹੀਂ ਹੁੰਦੀ, ਇਹ ਮਾ- ਰੋਗੀ ਨੂੰ ਲੋੜ ਆ, ਠੀਕ ਹੋ ਜਾਂਦਾ ਸਭ ਕੁਝ। ਪਰ ਦੱਸੇਗਾ ਤੇਰੀ ਜ਼ਿੰਦਗੀ ਕਿੱਦਾਂ ਬਰਬਾਦ ਹੋਈ, ਕਿੰਨੇ ਭੈਣ ਭਰਾ ਸੀ, ਕੀ ਕਰਦੇ ਸੀ ਤੇਰੇ ਡੈਡੀ, ਕਿੱਦਾਂ?
ਮੇਰਾ ਡੈਡੀ ਬਲੈਕ ਕਰਦਾ ਹੁੰਦਾ ਸੀ ਡੋਡਿਆਂ ਦੀ।
ਤੇਰਾ ਡੈਡੀ ਡੋਡੇ ਬਲੈਕ ਕਰਦਾ ਸੀ?
ਹਾਂਜੀ।
ਫਿਰ ਉਹ ਕਹਾਵਤ ਸੱਚ ਹੈ ਨਾ, ਚੰਦ ਲੋਕੀ ਜਿਹੜੇ ਸਿੱਕਿਆਂ ਲਈ ਕਰਦੇ ਪਲਾਂਦੇ ਨੇ ਸਮੈਕਾ, ਜਦੋਂ ਆਪਣੇ ਨਿਆਣੇ ਪਤਾ ਲੱਗੇ ਫਿਰ ਪਤਾ ਲੱਗੂ ਪੀਣ ਲੱਗੇ ਤਾਂ। ਅੱਜ ਲੱਗਦਾ ਤੇਰੇ ਡੈਡੀ ਦੀਆਂ ਗਲਤੀਆਂ ਤੁਹਾਡੇ ਮੂਹਰੇ ਆਈਆਂ?
ਹਾਂਜੀ, ਆਈਆਂ, ਮੈਨੂੰ ਪਤਾ ਲੱਗਿਆ ਜੀ।
ਕਿੰਨੇ ਭੈਣ ਭਰਾ ਸੀ?
ਅਸੀਂ ਇੱਕ- ਅਸੀਂ ਤਿੰਨ ਭਾਈ ਸੀ ਜੀ।
ਅੱਛਾ।
ਭਰਾ ਵੀ ਨਸ਼ੇ 'ਚ ਲੱਗ ਗਿਆ।
ਤਿੰਨ ਤਿੰਨ ਭੈਣ ਭਰਾ ਸੀ ਕਿ ਤਿੰਨ ਭਰਾ ਸੀ?
ਤੇ- ਤੇ ਦੋ ਭਰਾ ਸੀ, ਇੱਕ ਭੈਣ ਸੀ।
ਅੱਛਾ।
ਭੈਣ ਕੋਲ ਤਾਂ ਅਸੀਂ ਜਾਂਦੇ ਨਹੀਂ ਜੀ।
ਠੀਕ।
ਠੀਕ ਆ, ਜ਼ਿੰਦਗੀ ਨਾ ਭੈਣ ਦੀ ਖਰਾਬ ਹੋਵੇ।
ਅੱਛਾ। ਵੀ ਹੁਣ ਕੱਲ ਨੂੰ ਮਿਹਣੇ ਨਾ ਮਾਰਨ ਭੈਣ ਨੂੰ।
ਠੀਕ ਆ।
ਦੋਨੇ ਭਰਾ ਨਸ਼ਾ ਕਰਦੇ ਹੋ?
ਹਾਂਜੀ, ਦੋਨੇ।
ਕਿੱਦਾਂ ਨਸ਼ਾ ਕਰਨ ਲੱਗੇ?
ਹਾਂਜੀ।
ਨਸ਼ਾ ਕਿੱਦਾਂ ਕਰਨ ਲੱਗ ਗਿਆ? ਤੇਰੇ ਡੈਡੀ ਤਾਂ ਡੋਡੇ ਪੀਂਦੇ, ਪਰ ਤੂੰ ਚਿੱਟੇ ਤੇ ਕਿੱਦਾਂ ਲੱਗ ਗਿਆ?
ਮਾਮੇ ਦੇ ਮੁੰਡੇ ਨੇ ਲਾਤਾ ਜੀ ਮੇਰੇ ਨੇ।
ਅੱਛਾ ਜੀ।
ਹਾਂਜੀ, ਚੱਟੇ 'ਚ ਉਹ ਤਾਂ ਆਪੇ ਲੱਗ ਗਿਆ ਜੀ, ਛੋਟਾ ਦਾ ਜੀ ਉਹ।
ਛੋਟਾ ਆਪ ਹੀ ਲੱਗ ਗਿਆ?
ਹਾਂਜੀ। ਮੈਨੂੰ- ਹਾਂ, ਮੈਨੂੰ ਛੇ ਸੱਤ ਸਾਲ ਹੋ ਗਏ ਪੀਂਦੇ ਨੂੰ।
ਤੈਨੂੰ ਦੇਖ ਦੇਖ ਕੇ। ਤੇ ਆ ਜਿਹੜੀ ਐਚ ਆਈ ਵੀ ਬਿਮਾਰੀ ਲੱਗੀ ਹੈ, ਕਿੱਦਾਂ?
ਇਹ ਇਦਾਂ ਹੀ ਲੱਗ ਗਈ ਜੀ ਮੈਨੂੰ ਸਮਾਨ ਨਾਲ ਜੀ।
ਇੱਕ ਦੂਜੇ ਦੇ ਟੀਕੇ ਲਾਉਣ ਨਾਲ?
ਹਾਂਜੀ।
ਕਿ ਕਿਹੜੇ ਕਿਹੜੇ ਸਮਾਜ ਚੋਂ ਤੁਸੀਂ ਆਉਂਦੇ ਹੋ? ਐਸਸੀ ਵਰਗ ਚੋਂ ਆਉਂਦੇ ਹੋ, ਬੀਸੀ ਚੋਂ, ਰਵਿਦਾਸੀ, ਕਿਹੜੇ ਵਰਗ ਚੋਂ ਆਉਂਦੇ ਹੋ?
ਅਸੀਂ ਜ਼ਿਮੀਂਦਾਰ ਸੀ।
ਜ਼ਿਮੀਂਦਾਰ।
ਹਾਂਜੀ।
ਜ਼ਮੀਨ ਜਾਇਦਾਦ ਸੀਗੀ?
ਸਾਰਾ ਕੁਛ ਸੀ, ਤਾਏ ਨੇ ਦੱਬ ਲਈ।
ਤਾਏ ਨੇ ਦੱਬ- ਅੱਛਾ।
ਨਰੰਗਾ ਉਹਦਾ ਨਾਂ ਜੀ।
ਕਿਹੜੇ ਕਿਹੜੀ ਜਗ੍ਹਾ ਰਹਿੰਦਾ?
ਠੀਕ ਆ। ਗਾਲਬ ਰਹਿੰਦਾ ਜੀ ਵੱਡੀ।
ਵੱਡੀ ਗੱਲ।
ਹਾਂ, ਹੁਣ ਨਿਊਜ਼ੀਲੈਂਡ ਗਿਆ ਹੋਇਆ ਬਾਹਰ।
ਅੱਛਾ।
ਹਾਂਜੀ, ਉਹਦਾ ਸਾਰਾ ਟੱਬਰ ਨਿਊਜ਼ੀਲੈਂਡ ਗਿਆ ਹੋਇਆ।
ਅੱਛਾ।
ਹੁਣ ਅਸੀਂ ਧੱਕੇ ਖਾਂਦੇ ਆ ਜੀ।
ਧੱਕੇ ਖਾਂਦੇ ਆ। ਜਿਹੜਾ ਤੁਹਾਡਾ ਘਰ ਸੀ?
ਹਾਂ। ਜਿਹੜਾ ਘਰ ਸੀ ਉਹ ਹੈਗਾ ਵਾ ਹਜੇ।
ਅੱਛਾ।
ਉੱਥੇ ਮੇਰਾ ਚਾਚਾ ਰਹਿੰਦਾ, ਉਹਦੇ ਨਾਲ ਵਰਤਦੇ ਆ ਉਹ।
ਅੱਛਾ।
ਹਾਂ, ਚਾਚਾ।
ਤੇ ਤੇਰੇ ਮੰਮੀ ਡੈਡੀ 'ਚ ਕੋਈ ਨਹੀਂ ਹੈਗਾ?
ਮੇਰਾ ਕੋਈ ਵੀ ਹੈ ਨਹੀਂ ਜੀ।
ਅੱਛਾ।
ਮੇਰਾ ਕੋਈ ਹੁੰਦਾ ਮੈਨੂੰ ਲੈ ਤਾਂ ਜਾਂਦੇ ਜੀ।
ਚੱਲ ਰੋ ਨਾ ਮੇਰਾ ਭਰਾ। ਹਿੱਸੇ ਪਏ ਸੀ?
ਜੀ, ਹਿੱਸੇ ਨਹੀਂ ਪਏ।
ਦੱਬ ਲਈ ਜਗ੍ਹਾ ਸਾਰੀ?
ਜਗ੍ਹਾ ਸਾਰੀ ਉਹਨੇ।
ਭਰਾ ਨੂੰ ਕਦੀ ਮਿਲਦਾ?
ਨਹੀਂ ਜੀ, ਉਹਨੂੰ ਕਿਹਾ ਵਾ ਫੋਨ ਲਾ ਕੇ, ਚਾਚੇ ਨੂੰ ਵੀ ਕਿਹਾ, ਆਉਂਦਾ ਨਹੀਂ ਕੋਈ।
ਅੱਛਾ, ਘਰੇ ਫੋਨ ਕੀਤਾ ਸੀ?
ਹਾਂਜੀ।
ਆ ਫੋਨ ਕਿੱਦਾਂ ਕਿ- ਲਿੱਤਾ?
ਇਹ ਦੋ ਸੌ ਦਾ ਉੱਥੋਂ ਥੱਲੋਂ ਲਿੱਤਾ ਜੀ।
ਅੱਛਾ।
ਕਿਸੇ ਤੋਂ।
ਆ ਫੋਨ ਇਹਨੇ ਲਿੱਤਾ ਮੰਗ ਮੰਗ ਕੇ ਇੱਥੇ ਲੋਕਾਂ ਕੋਲ, ਦਸ ਦਸ ਵੀਹ ਵੀਹ ਰੁਪਏ ਭੀਖ ਮੰਗ ਕੇ। ਇਹ ਫੋਨ ਮੰਗ ਕੇ ਵੀ ਕਹਿੰਦੇ ਆ ਨਾ, ਕਹਿੰਦਾ ਮੇਰੇ ਦਾ- ਕਹਿੰਦਾ ਮੋਬਾਈਲ ਵਾਲਿਆਂ ਨੂੰ ਕਹਿੰਦਾ ਮੇਰਾ ਫੋਨ ਚੈੱਕ ਕਰ ਲਓ ਵੀ ਇਹਨੂੰ ਜੇ ਕਹਿੰਦਾ ਕੀ ਕਹਿੰਦਾ ਇੱਥੇ ਕੋਈ ਫੋਨ ਨਹੀਂ ਆਉਂਦਾ। ਕਹਿੰਦਾ ਆਊਂਗਾ ਕਿੱਦਾਂ? ਕਹਿੰਦਾ ਤੂੰ ਉਸ ਗਰੀਬ ਦਾ ਪੁੱਤ ਆ ਜਿਹੜੇ ਆਪਣੇ ਸਾਥ ਛੱਡ ਦਿੰਦੇ ਨੇ, ਇਸ ਫੋਨ ਤੇ ਕਿਸੇ ਦਾ ਫੋਨ ਨਹੀਂ ਆਣਾ। ਜੇ ਤੇਰੇ ਢੂਆ ਹੁੰਦਾ ਤੇ ਤੈਨੂੰ ਫੋਨ ਸਾਰੇ ਦੇ ਆਣੇ ਸੀ, ਪਰ ਇਹ ਦੋ ਸੌ ਰੁਪਏ ਵਾਲੇ ਫੋਨ 'ਚ ਕਿਸੇ ਦਾ ਨਹੀਂ ਫੋਨ ਆਣਾ। ਕੀ ਹੋਇਆ ਫਿਰ?
ਚਾਚਾ ਚਾਚੇ ਨੂੰ ਫੋਨ ਕੀਤਾ, ਕਹਿੰਦਾ ਮੈਂ ਆ ਨਹੀਂ ਸਕਦਾ।
ਫੋਨ ਕੀਤਾ ਚਾਚੇ ਨੂੰ? ਅੱਛਾ।
ਕੋਰੀ ਨਾਮ ਆ ਉਹਦਾ।
ਹੋਰ ਹੀ ਨਾ।
ਹਾਂਜੀ।
ਉਹ ਵੀ ਕੁਛ ਜੇ ਬਲੈਕ ਬਲੂ ਕਰਦਾ ਕਿ ਉਹ ਕੀ ਕੰਮ ਕਰਦਾ?
ਮੈਂ ਗੋਲੀ ਖਾਂਦਾ ਜੀ, ਜੀਭ ਥੱਲੇ ਰੱਖਣ ਦੀ।
ਅੱਛਾ, ਉਹ ਵੀ
ਕਹਿੰਦਾ ਮੈਨੂੰ ਟਾਈਮ ਨਹੀਂ ਮਿਲਦਾ, ਕਹਿੰਦਾ ਮੈਂ ਆ ਨਹੀਂ ਸਕਦਾ।
ਅੱਛਾ, ਤੂੰ ਕਿਹਾ ਨਹੀਂ ਚਾਚਾ ਵੀ ਮੈਂ ਮਰਨੋਂ ਮਰਨੋਂ ਪਿਆ, ਮੈਨੂੰ ਮਾੜਾ ਦੇਖ ਹੀ ਜਾ?
ਦੇਖਦਾ ਹੀ ਨਹੀਂ ਵੀ, ਬਹੁਤ ਫੋਨ ਲਾਇਆ ਉਹਨੂੰ, ਨੰਬਰ ਵੀ ਹੈਗਾ ਵਾ ਉਹਦਾ।
ਭੈਣ ਨੂੰ ਦੁੱਖ ਤਕਲੀਫ ਦੇਣਾ ਨਹੀਂ ਚਾਹੁੰਦਾ, ਉਹਦਾ ਘਰ ਤੂੰ ਖਰਾਬ ਨਹੀਂ ਕਰਨਾ ਚਾਹੁੰਦਾ। ਭਰਾ ਤੇਰੇ ਦੇ ਬਾਰੇ ਤੈਨੂੰ ਪਤਾ ਨਹੀਂ ਉਹਦਾ ਨੰਬਰ ਨੰਬਰ?
ਹਾਂ, ਭੈਣ ਦਾ ਨੰਬਰ ਮੈਨੂੰ ਪਤਾ ਨਹੀਂ।
ਨਾ ਭਰਾ ਦਾ? ਭਰਾ ਕਿੱਥੇ ਹੁੰਦਾ?
ਭਰਾ ਵੀ ਉੱਥੇ ਹੀ ਹੁੰਦਾ ਜੀ, ਫਿਰਦਾ ਆਟੋ ਆਟੋ ਚਲਾਉਂਦਾ ਹੁੰਦਾ।
ਆਟੋ ਆਟੋ ਚਲਾਉਂਦਾ।
ਹਾਂਜੀ।
ਕੀ ਕਹਿਣਾ ਚਾਹੂੰਗਾ ਨੌਜਵਾਨਾਂ ਨੂੰ? ਆ ਜ਼ਿਮੀਂਦਾਰਾਂ ਦਾ ਪੁੱਤ ਆ, ਜ਼ਮੀਨ ਜਾਇਦਾਦ ਵੀ ਚੱਲ ਗਈ ਆ, ਅੱਜ ਤੇ ਉਹ ਬਿਮਾਰੀ ਨਾਲ ਗ੍ਰਸਤ ਆ ਜਿਹਨੂੰ ਲੋਕੀ ਕੋਲ ਬਿਠਾਉਣ ਤੋਂ ਵੀ ਕਤਰਾਉਂਦੇ ਨੇ। ਚਾਹੇ ਬਿਮਾਰੀ ਜਦੋਂ ਤੁਸੀਂ ਨਸ਼ਿਆਂ ਦੇ ਟੀਕੇ ਇੱਕ ਦੂਜੇ ਦੇ ਲਾਉਂਦੇ ਹੋ ਤਾਂ ਫੈਲਦੀ ਫੈਲੀ ਆ, ਪਰ ਲੋਕਾਂ ਨੂੰ ਇਹਦੇ ਬਾਰੇ ਗਲਤ ਪਤਾ ਹੈ ਵੀ ਐਚ ਆਈ ਵੀ ਕਿਤੇ ਕਿਸੇ ਨਾਲ ਗਲਤ ਜਨਾਨੀਆਂ ਨਾਲ ਸੰਭੋਗ ਕਰਨਾ ਹੁੰਦੀ ਹੈ, ਪਰ ਇਹ ਤਾਂ ਨਸ਼ੇ ਦੇ ਟੀਕੇ ਇੱਕ ਦੂਜੇ ਨਾਲ ਲਾਉਣ ਨਾਲ ਵੀ ਹੁੰਦੀ ਹੈ। ਅੱਜ ਕੀ ਸੁਨੇਹਾ ਦੇਂਗਾ ਦੂਜੇ ਲੋਕਾਂ ਨੂੰ ਜਿਹੜੇ ਤੇਰੇ ਵਰਗੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸਦੇ ਜਾ ਰਹੇ ਆ? ਇੱਕ ਮਾਵਾਂ ਪੁੱਤ ਸੁ- ਸੁੱਖ ਮੰਗ ਮੰਗ ਕੇ ਪੁੱਤਾਂ ਦੀ ਜੋੜੇ ਬਣਾਉਂਦੀ ਆ, ਪੁੱਤ ਵੀ ਨਸ਼ਿਆਂ 'ਚ ਲੱਗ ਜਾਂਦੇ ਆ।
ਹਾਂਜੀ।
ਕੀ ਕਹੇਗਾ ਉਹਨਾਂ ਨੂੰ, ਕੀ ਅਪੀਲ ਕਰਨਾ ਚਾਹੁੰਦਾ?
ਉਹਨਾਂ ਨੂੰ ਕੀ
ਕੀ ਕਹਿਣਾ ਚਾਹੁੰਦਾ ਨਸ਼ੇ ਉੱਤੇ ਲੋਕਾਂ ਨੂੰ ਜਿਹੜੇ ਨਸ਼ੇ ਦੀ ਦਲਦਲ 'ਚ ਫਸਦੇ, ਤੇਰੇ ਵਾਂਗਰ ਅੱਜ ਅਪਾਹਜ ਹੋ ਗਏ ਨੇ?
ਨਾ ਨਸ਼ੇ 'ਚ ਲੱਗਣ ਜੀ, ਸਾਡੇ ਵਾਂਗੂ ਹੋ ਜਾਊਗਾ ਜੀ, ਮੇਰੇ ਵਾਂਗੂ ਹੋ ਜਾਊਗਾ ਮੰਜੇ ਤੇ।
ਜੀ।
ਹਾਂ, ਐਚ ਵੀ ਲੱਗ ਜੂਗੀ ਉਹਨਾਂ ਨੂੰ ਜੀ।
ਜੀ।
ਨਾ ਕਰਨ ਨਸ਼ੇ, ਮੈਂ ਤਾਂ ਆਪ ਨਹੀਂ ਕਰਦਾ ਜੀ, ਹੁਣ ਮੈਨੂੰ ਪਤਾ।
ਅੱਜ ਅੱਖਾਂ 'ਚ ਹੰਝੂ ਆ, ਦੁੱਖ ਹੁੰਦਾ ਵੀ ਮੈਂ ਗਲਤ ਰਸਤੇ ਤੁਰ ਗਈ?
ਗਲਤ ਨਸ਼ੇ ਲੱਗ ਗਿਆ, ਮੈਨੂੰ ਪਤਾ ਲੱਗ ਪਤਾ ਲੱਗਦਾ।
ਕਿੰਨੀ ਉਮਰ ਹੈ ਤੇਰੀ?
ਪੱਚੀ ਪੱਚੀ ਸਾਲ ਦੀ।
ਪੱਚੀ ਸਾਲ ਦੀ, ਛੇ ਸਾਲ ਤੋਂ ਨਸ਼ੇ 'ਚ, ਅਠਾਰਾਂ ਉੱਨੀ ਸਾਲ ਤੋਂ ਨਸ਼ੇ 'ਚ ਲੱਗ ਗਿਆ।
ਹਾਂਜੀ।
ਕਿੰਨੀ ਪੜ੍ਹਾਈ ਪੜ੍ਹੀ ਹੈ?
ਪੜ੍ਹਾਈ ਨਹੀਂ ਪੜ੍ਹੀ।
ਅੱਛਾ, ਇਹਦੇ ਵਿੱਚ ਪੜ੍ਹਾਈ ਦਾ ਵੀ ਰੋਲ ਮੰਨਦਾ, ਜੇ ਬੰਦਾ ਪੜ੍ਹ ਲਿਖ ਕੇ ਸਕੂਲਾਂ ਦੇ ਵਿੱਚ ਸਾਨੂੰ ਜਾਗਰੂਕ ਕੀਤਾ ਜਾਵੇ ਨਸ਼ੇ ਬਾਰੇ ਤੇ ਸਾਨੂੰ ਆਹ ਦਿਨ ਦੇਖਣੇ ਨਾ ਪੈਣ।
ਹਾਂਜੀ।
ਇਹ ਮੈਂ ਪੜ੍ਹਦਾ ਹੁੰਦਾ, ਮੈਨੂੰ ਇਹ ਜਿਹੇ ਦੁੱਖ ਦੇਖਣੇ ਨਹੀਂ ਪੈਣੇ ਸੀ।
ਸੱਟ ਜੀ ਦੇਖਣੀ
ਹਾਂ ਹਾਂ, ਇੱਕ ਮੇਰੀ ਮੰਮੀ ਲਾਤੀ ਸੀ ਨਸ਼ੇ 'ਚ ਇਹਨਾਂ ਨੇ।
ਮੰਮੀ ਵੀ ਨਸ਼ੇ ਤੇ ਲਾਤੀ ਸੀ
ਹਾਂ, ਇੱਥੇ ਲਿਆਂਦੀ, ਉਹ ਮੰਮੀ ਮੇਰੀ ਮਰ ਗਈ ਇੱਥੇ।
ਜੀ। ਸਾਰਾ ਟੱਬਰ ਨਸ਼ਿਆਂ ਤੇ ਲਾਤਾ।
ਪਰ
ਪਿਓ ਨੇ ਕਦੀ ਇਹ ਨਹੀਂ ਸੋਚਿਆ ਵੀ ਮੈਂ ਲੋਕਾਂ ਦੇ ਘਰ ਪੱਟੇ ਤੇ ਮੇਰਾ ਵੀ ਘਰ ਪੱਟ ਹੋ ਜਾਣਾ।
ਹਾਂ, ਸਹੀ ਗੱਲ ਹੈ। ਮੈਨੂੰ ਤਾਂ ਨਾਨੀ ਨੇ ਮੇਰੀ ਨੇ ਪਾਲਿਆ।
ਨਾਨੀ ਨੇ ਪਾਲਿਆ, ਹੁਣ ਨਾਨੀ ਹੈ ਨਹੀਂ।
ਹਾਂ, ਮੈਨੂੰ ਨਾਨੀ ਹੈ ਨਹੀਂ ਜੀ।
ਅੱਜ ਕੀ ਕਹਿਣਾ ਚਾਹੇਗਾ? ਚੱਲ ਅਸੀਂ ਨਹੀਂ ਕਹਿੰਦੇ, ਅਸੀਂ ਇੱਕ ਜਰੀਆ, ਪਰ ਕੀ ਤੈਨੂੰ ਸਾਡੀ ਖਬਰ ਦਾ ਕੋਈ ਅਸਰ ਮਿਲਿਆ? ਤੈਨੂੰ ਕੋਈ ਇਲਾਜ 'ਚ ਹੁਣ
ਹਾਂ, ਮਿਲਿਆ ਜੀ ਮੈਨੂੰ, ਵਧੀਆ ਸੀ, ਮਿਲ ਗਏ, ਮੇਰਾ ਇਲਾਜ ਹੋ ਗਿਆ। ਨਹੀਂ ਮੇਰੀ ਲੱਤ ਵੱਢਣੀ ਪੈਣੀ ਸੀ ਜੀ।
ਠੀਕ ਹੋਣ ਤੋਂ ਬਾਅਦ ਫਿਰ ਤਾਂ ਨਹੀਂ ਨਸ਼ੇ ਕਰਨ ਲੱਗ ਜਾਏਗਾ?
ਮੈਂ ਨਹੀਂ ਕਰਦਾ ਜੀ, ਹੁਣ ਨਹੀਂ ਕਰਦਾ।
ਤੋਬਾ ਕਰੇਗਾ?
ਹਾਂ ਹਾਂ, ਤੋਬਾ ਪੂਰੀ।
ਉਸ
ਮੇਰਾ ਬਸ ਇਲਾਜ ਹੋ ਜੇ ਬਸ।
ਇਲਾਜ ਠੀਕ ਹੋਣ, ਇਲਾਜ ਤਾਂ ਤੇਰਾ ਹੋ ਹੀ ਗਿਆ, ਸੰਸਥਾ ਨੇ ਬਾਂਹ ਫੜ ਲਈ, ਹੁਣ ਗੁਰੂ ਦੇ ਲੜ ਲੱਗੇਗਾ?
ਹਾਂਜੀ। ਹਾਂ ਹਾਂ, ਮੈਂ ਕਿਤੇ ਵਧੀਆ ਕਿਤੇ ਲੱਗ ਜੂੰਗਾ ਜੀ। ਹੁਣ ਨਹੀਂ ਮੈਂ ਨਸ਼ੇ ਕਰਦਾ ਹੁਣ।
ਤੋਬਾ, ਕੰਨ ਫੜ।
ਹਾਂ। ਹਾਂ ਲਓ ਜੀ।
ਸੋ ਇਹ ਤੋਬਾ ਕਰ ਗਿਆ, ਤੁਸੀਂ ਵੀ ਤੋਬਾ ਕਰ ਲਓ। ਇਹ Civil Hospital ਦਾ ਲਵਾਰਸ ਵਾਰਡ ਆ। ਜਿੱਦਾਂ ਆਹ ਲਵਾਰਸ ਹਿੱਲਦਾ ਆ ਨਾ ਪੋਸਟਰ, ਐਦਾਂ ਹੀ ਇੱਥੇ ਤੁਸੀਂ ਹਿੱਲਣਾ। ਇਹ ਸਾਰੇ ਉਹ ਲਵਾਰਸ ਆ ਜਿਨ੍ਹਾਂ ਨੂੰ ਕੋਈ ਪੁੱਛਣ ਨਹੀਂ ਆਉਂਦਾ। ਇਹਨਾਂ ਦੇ ਵੀ ਘਰ-ਬਾਰ ਹੋਣਗੇ। ਇਹ ਬਾਈ ਦੇ ਦੱਸਿਆ ਜਾਂਦਾ ਮੂੰਹ 'ਚ। ਬਾਈ ਜੀ, ਥੋੜਾ ਤੁਸੀਂ ਦੱਸ ਦਿਓ ਕੀ ਇਹਨਾਂ ਦੇ ਮੂੰਹ 'ਚ ਕੀੜੇ ਪੈ ਗਏ ਸੀ?
ये यहाँ पर आए थे, इनके सर में कीड़े पड़े हुए थे और इनका कंडीशन बहुत वेरी बैड कंडीशन हो गया।
ਜੀ
डॉक्टर ने पीजीआई चंडीगढ़ रेफर किया और उसके बाद इनको वो ये बोला गया कि डॉक्टर को हम लोग सोचा कि ये बंदे कितने जाएंगे, तो मैं डॉक्टर को स्पेशलिस्ट यहाँ बुलाया था।
जी जी
तो इनके मुख से करीब पच्चीस से तीस कीड़े निकाले गए और ड्रेसिंग भी किया गया। अब हालात कंडीशन ठीक है।
जी। तो आजकल इंसानियत कहाँ गई?
सर, इंसानियत तो जैसे हम हैं और आप भी हैं, हर एक इंसान के दिल में जब तक एक इंसान के प्रति अच्छी सोच और अच्छी भावनाएं नहीं रहेंगी तब तक इंसान के जीवन में इंसानियत नाम का बनना ठीक नहीं रहता है। और हम लोग का काम है कि गिरते हुए इंसान का सहारा देना। इन लोग का कोई नहीं है और शायद में इन लोग के पास भी आज कोई इनके घर वाला होता या पास वाला होता तो इनका भी कोई ना कोई अच्छी तरीके से ले जाता, जैसे प्राइवेट ट्रीटमेंट कराते। और हम लोग सेवा करते हैं, सेवा करने के नाते मुझसे जितना हो सकता है इनका अच्छी तरीके से केयर देख रेख करना, खाना पानी की व्यवस्था, दवा की व्यवस्था और कहने को जितने जांच होते हैं सारे सब कुछ सेवा फ्री कराते हैं।
फ्री कराते हैं।
हाँ जी सर।
पर उस दिन हम पता लगा, हमने खबर की थी तब इसको एडमिट किया।
नो सर, मैं तो ड्यूटी पर था नहीं, बट फ़िलहाल मेरे आठ से दो मॉर्निंग में ड्यूटी रहता है।
ओके।
हाँ जी।
अ, सरकारी नौकरी करते हो?
नो सर, हम लोग सेवा के ट्रस्ट की तरफ से हैं।
तो कौन से सेवा में?
सर्व सुख सेवा फाउंडेशन।
सर्व सुख सेवा फाउंडेशन।
हाँ जी सर।
लगता कोई सरकार आएगी जो हमारे हाथ पकड़ेगी, कभी आ सकती है, उम्मीद है?
सर, मेरे को तो यहाँ का कुछ भी समझ में नहीं आ रहा है।
जी।
हालात को देखते हुए यही लग रहा है सर कि कोई भी सरकार आती है, आते हैं, देखते हैं, बट इस पर देखते हैं, सारे लोग करते हैं, यहाँ पर सारे मिनिस्टर भी आते हैं, सब कुछ आते हैं, आके देख के चले जाते हैं, बट उस पर फोकस और करने काम करने की ज़रूरत होती है सर, उस पर कोई लोड नहीं करते हैं।
लवारिस से इस वार्ड में आपको सिर्फ अ, उस संस्था को दिया हुआ, सर्व सुख सेवा को?
हाँ जी सर, संस्था को दिया हुआ।
उसमें इस वार्ड में जो भी है वही देखते हैं?
हाँ जी सर, जो लावारिस नहीं सर, इसके बाद में भी कहने का मतलब जैसे जो बंदा सड़क पे मिल गया और कहीं मिल गया, उसको भी हम लोग अच्छी तरीके से सेवा करता हूँ।
ਉਹ ਇਨਸਾਨ ਵੀ ਸਾਡੇ ਨਾਲ ਆ ਗਏ ਨੇ, ਦੂਜੇ ਭਾਜੀ ਮੈਡਮ ਜੀ ਵੀ ਆ ਗਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ ਜੋ ਇੱਥੇ ਸਰਬ ਸੁਖ ਸੇਵਾ ਅ, ਸੁਸਾਇਟੀ ਵੱਲੋਂ ਜਿਹੜੇ ਇੱਥੇ ਲਵਾਰਸ ਲੋਕ ਆ, ਜਿਨ੍ਹਾਂ ਦੀ ਦੇਖ ਰੇਖ ਕੀਤੀ ਜਾ ਰਹੀ ਹੈ।
हमारी।
ਅ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਬਾਂਹ ਫੜਦੇ ਹੋ ਇਸ ਲਵਾਰਸਾਂ ਦੀ। ਪਹਿਲਾਂ ਤਾਂ ਆਪਣੀ ਸੰਸਥਾ ਬਾਰੇ ਥੋੜ੍ਹਾ ਦੱਸ ਦਿਓ ਤੇ ਵੀ ਕੀ ਇਹਦੇ ਕੰਮ ਆ ਉਹ ਦੱਸ ਦਿਓ ਥੋੜ੍ਹਾ ਜਿਹਾ, ਕਿਉਂਕਿ ਇਸ ਸ਼ਖਸ ਨੂੰ ਅ, ਦੇਖੀ ਸੀ ਤੁਸੀਂ ਸਾਡੀ ਖਬਰ?
ਨਹੀਂ, ਮੈਂ ਖਬਰ ਨਹੀਂ ਦੇਖੀ ਤੁਹਾਡੀ।
ਜੀ।
ਦੇਖੀ ਨਹੀਂ ਹੈਗੀ, ਮੈਂ ਥੋੜ੍ਹਾ ਸੋਸ਼ਲ ਮੀਡੀਆ 'ਤੇ ਘੱਟ ਹੀ ਹਾਂ।
ਜੀ।
ਹਾਂਜੀ।
ਤੇ ਕਿੱਦਾਂ ਤੁਹਾਡੀ ਸੰਸਥਾ ਵਰਕ ਕਰਦੀ ਤੇ ਕਿੱਦਾਂ ਇਹ ਜਿਹੜੇ ਇੱਥੇ ਲਵਾਰਸ ਆ ਉਹਨਾਂ ਨੂੰ ਬਾਂਹ ਫੜਦੀ ਹੈ?
ਸਰ, ਸਰਬ ਸੁੱਖ ਸੇਵਾ ਫਾਊਂਡੇਸ਼ਨ ਕਾਫੀ ਸਮੇਂ ਤੋਂ, ਲੰਮੇ ਸਮੇਂ ਤੋਂ ਫੀਮੇਲ ਮੇਲ ਜਿਹੜੇ ਲਵਾਰਸ ਪੇਸ਼ੈਂਟ ਆਉਂਦੇ ਆ, ਪਿਛਲੇ ਨੌ ਸਾਲ ਤੋਂ ਦੇਖ ਰੇਖ ਕਰ ਰਹੀ ਹੈ ਜੀ।
ਜੀ। ਜੀ।
ਸੋ ਸਾਡੀ ਨਜ਼ਰ 'ਚ ਜਿੰਨੇ ਵੀ ਹੁੰਦੇ ਨੇ, ਸਾਡੀ ਕੋਸ਼ਿਸ਼ ਇਹੀ ਹੈ ਕਿ ਕੋਈ ਬਿਨਾਂ ਇਲਾਜ ਤੋਂ ਨਾ ਜਾ ਪਾਏ, ਔਰ ਜਿਨ੍ਹਾਂ ਦੇ ਘਰ ਦੇ ਵਗੈਰਾ ਨਹੀਂ ਹੁੰਦੇ, ਉਹਨਾਂ ਨੂੰ ਆਪਾਂ ਆਸ਼ਰਮ ਭੇਜ ਦਿੰਦੇ ਹਾਂ।
ਜੀ। ਜੀ।
ਅਤੇ ਕਈਆਂ ਨੂੰ ਬਹੁਤ ਅਜੀਬੋ ਗਰੀਬ ਬਿਮਾਰੀਆਂ ਵੀ ਹੁੰਦੀਆਂ ਨੇ, ਗੰਦੇ ਤੋਂ ਗੰਦੇ ਪੇਸ਼ੈਂਟ ਵੀ ਹੁੰਦੇ ਨੇ।
ਜੀ ਜੀ ਬਿਲਕੁਲ ਬਿਲਕੁਲ।
ਕੋਸ਼ਿਸ਼ ਹੁੰਦੀ ਕਿ ਜਦੋਂ ਸਾਡੀ ਨਜ਼ਰ 'ਚ ਆਉਂਦਾ ਅਤੇ ਜੋ ਵੀ ਟਰੀਟਮੈਂਟ ਬਣਦਾ ਸੀ, ਸਾਡੀ ਜਿੰਨੀ ਹਿੰਮਤ ਅਸੀਂ ਜ਼ਰੂਰ ਕਰਦੇ।
ਤੁਸੀਂ ਅਹ, ਲਵਾਰਿਸ ਵਾਰਡ ਦੇਖਦੇ ਹੋ ਜ਼ਿਆਦਾਤਰ, ਠੀਕ ਹੈ?
ਜੀ।
ਲ- ਜਦੋਂ ਤੁਹਾਨੂੰ ਲੱਗਦਾ ਵੀ ਜੇ ਲੋਕਾਂ ਦੀ ਆਤਮਾ ਮਰੀ ਹੁੰਦੀ ਜਿਨ੍ਹਾਂ ਦੀ, ਉਹ ਆਪਣੇ ਪਰਿਵਾਰ ਦੇ ਲੋਕ ਮਰਨ ਲਈ ਛੱਡ ਦਿੰਦੇ, ਉਹ ਇੱਥੇ ਆਉਂਦੇ ਤੁਹਾਡੇ ਕੋਲ, ਕਿਉਂਕਿ ਜਿਨ੍ਹਾਂ ਨੇ ਆਪਣੇ ਪਰਿਵਾਰ ਨੂੰ ਦੇਖਣਾ ਨਹੀਂ, ਆਪਣੇ ਪਰਿਵਾਰ ਦਾ ਜੀ ਹੋਵੇ, ਮੰਦਰ ਜਾ ਕੇ, ਗੁਰਦੁਆਰੇ ਜਾ ਕੇ ਸੋਨਾ ਚਾਂਦੀ ਮੁੰਦਾ ਪਾਉਣ, ਇਹ ਜਿਹੜੇ ਆਪਣੇ ਹੀ ਪਰਿਵਾਰ ਦੇ ਕੋਈ ਜੀ ਦਾ ਭਲਾ ਨਹੀਂ ਕਰਦੇ, ਛੱਡ ਦਿੰਦੇ ਮਰਨ ਲਈ ਬੇਸਹਾਰਾ, ਉਹ ਲੋਕਾਂ ਦੇ ਲਈ ਤੁਹਾਡਾ ਦਿਲ 'ਚ ਕੀ ਗੱਲ?
ਸਰ, ਕਈ ਆਪਾਂ ਫੈਮਲੀਆਂ 'ਤੇ ਦੋਸ਼ ਨਹੀਂ ਦਿੰਦੇ ਹੈਗੇ, ਕਈ ਪਰਿਵਾਰਕ ਜਿਹੜੇ ਮਰੀਜ਼ ਬਣ ਕੇ ਆਉਂਦੇ, ਉਹਨਾਂ ਦੀਆਂ ਵੀ ਕਈ ਗਲਤੀਆਂ ਹੁੰਦੀਆਂ ਨੇ।
ਜੀ। ਜੀ।
ਸੋ ਬਾਅਦ ਵਿੱਚ ਜਦੋਂ ਅਸੀਂ ਉਹਨਾਂ ਨੂੰ ਕਾਲ ਕਰੀਦੀ ਆ ਵੀ ਤੁਹਾਡਾ ਪਰਿਵਾਰ ਦਾ ਮੈਂਬਰ ਇੱਥੇ ਆ ਜਾਂ ਐਵੇਂ ਆ, ਅਤੇ ਉਹ ਕਹਿੰਦੇ ਵੀ ਇਹ ਸ਼ਰਾਬ ਪੀਂਦੇ ਨੇ ਜਾਂ ਨਸ਼ਾ ਕਰਦੇ ਆ, ਵੀ ਇਸ ਕਰਕੇ ਵੀ ਬਹੁਤ ਕੁਛ ਇਹਨਾਂ ਨੇ ਸਾਡਾ ਨੁਕਸਾਨ ਕੀਤਾ ਹੁੰਦਾ, ਤਾਂ ਕਰਕੇ ਉਹ ਛੱਡ ਦਿੰਦੇ ਨੇ।
ਜੀ। ਜੀ।
ਪਰ ਹੁਣ ਜੇ ਹੋਸਪਿਟਲ 'ਚ ਆ ਗਿਆ, ਚਾਹੇ ਫੈਮਿਲੀ ਨੂੰ ਵੀ ਚਾਹੀਦਾ, ਚਾਹੇ ਉਹ ਜਿਵੇਂ ਮਰਜ਼ੀ ਦਾ ਹੁੰਦਾ, ਪਰ ਆਪਣਾ ਦੇਖਣ ਦਾ ਫਰਜ਼ ਆ, ਕਿਉਂਕਿ ਦੁਨੀਆ 'ਤੇ ਮੇਰੇ ਹਿਸਾਬ ਦੇ ਨਾਲ ਜੇ ਆਪਾਂ ਪਰਿਵਾਰ ਦੀ ਸੇਵਾ ਨਹੀਂ ਕੀਤੀ ਤਾਂ ਫਿਰ।
ਬਿਲਕੁਲ। ਗੁਰੂ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ, ਨਾਨਕ ਜੀ ਨੇ, ਘਰ ਗ੍ਰਸਤੀ ਦੀ ਸੇਵਾ ਪਹਿਲਾਂ, ਫਿਰ ਬਾਅਦ ਚ ਦੁਨਿਆਵੀ ਸੇਵਾ।
ਜੀ ਜੀ।
ਸੋ ਮੈਂ ਕਹਿੰਦਾ ਠੀਕ ਹੈ, ਇਹ ਨਸ਼ੇ ਐਡਿਕਟ ਨੇ, ਇਹ ਨਸ਼ੇ ਐਡਿਕਟ ਹੋ ਸਕਦੇ ਨੇ। ਕੈਨੇਡਾ ਦੇ ਫੋਰਨ ਕੰਟਰੀਆਂ ਦੇ ਅਸੀਂ ਵਿਚਾਰਧਾਰਾ ਤੇ ਤੁਰਦੇ ਹਾਂ, ਉੱਥੇ ਕਿਸੇ ਦੇ ਕੈਮਿਸਟ ਮੂਹਰੇ ਜੇ ਕੋਈ ਨਸ਼ਾ ਕਰਦਾ ਆ, ਉੱਤੇ ਬਕਾਇਦਾ ਲਿਖਿਆ ਵੀ ਇਹ ਬੰਦਾ ਜਿਹੜਾ ਨਸ਼ੇ ਕਰਦਾ, ਨਸ਼ੇ ਤੋਂ ਨਹੀਂ ਮਰਨਾ ਚਾਹੀਦਾ ਉਹਦੀ ਦੁਕਾਨ ਮੂਹਰੇ। ਦੂਜੇ ਨੂੰ ਤੋੜ ਲਾਦੀ, ਉਹਨੂੰ ਉਹਨੂੰ ਮੈਂਟਲੀ ਡਿਸਟਰਬ ਨਾ ਕਰੋ। ਨਸ਼ੇ ਵਾਲੇ ਬੰਦੇ ਨੂੰ ਪਿਆਰ ਨਾਲ ਕਾਬੂ ਕੀਤਾ ਜਾ ਸਕਦਾ, ਸੰਗਲਾਂ ਨਾਲ ਬੰਨ੍ਹ ਕੇ ਨਹੀਂ ਕੀਤਾ ਜਾਂਦਾ। ਕੀ ਉਹ ਪਰਿਵਾਰ ਦੇ ਲੋਕ ਇੰਨੇ ਦੁਖੀ ਹੋ ਜਾਂਦੇ ਨੇ ਕਿ ਇੱਕ ਆਪਣੇ ਪਰਿਵਾਰ ਦੀ ਜੀਵ ਨਹੀਂ ਸੋਚਦੇ, ਇਹ ਸੋਚਦੇ ਮਰ ਜਾਵੇ ਕਿਹੜੀ ਘੜੀ?
ਸਰ, ਅੱਜ ਕੱਲ੍ਹ ਤਾਂ ਇਹੀ ਕੁਛ ਬਣਿਆ ਹੋਇਆ, ਜਿਵੇਂ ਪਿਆਰ ਤਾਂ ਕਿਸੇ 'ਚ ਰਿਹਾ ਹੀ ਨਹੀਂ, ਚਾਹੇ ਪਰਿਵਾਰ ਦਾ, ਚਾਹੇ ਉਸ ਹਿਸਾਬ ਨਾਲ ਦੁਨੀਆ ਸਰਵਾਈਵ ਕਰੀ ਜਾ ਰਹੀ ਹੈ।
ਜੀ।
ਜਿੱਥੇ ਪਿਆਰ ਨਹੀਂ ਹੈਗਾ, ਫਿਰ ਉੱਥੇ ਰੰਗ ਵੀ ਤੁਸੀਂ ਦੇਖਦੇ ਹੋ ਕਿੱਦਾਂ ਦੇ ਨਿਰਾਲੇ, ਅੱਜ ਕੱਲ੍ਹ ਕਿੱਦਾਂ ਦੀਆਂ ਘਟਨਾਵਾਂ ਸੁਣਨ ਤੋਂ ਮਿਲਦੀਆਂ ਨੇ।
ਕੀ
ਸੋ ਇਹੀ ਗੱਲ ਹੁੰਦੀ ਹੈ ਕਿ ਸਾਡੇ ਕੋਲ ਅਸੀਂ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇਹਨਾਂ ਦਾ ਦੂਜਾ ਪਰਿਵਾਰ ਬਣ ਕੇ ਜਿੰਨੀ ਸੇਵਾ ਹੋ ਸਕਦੀ ਹੈ ਅਸੀਂ ਕਰੀਏ।
ਕੀ ਸੰਦੇਸ਼ ਕੀ ਸੰਦੇਸ਼ ਹੈ ਤੁਹਾਡਾ?
ਪਹਿਲੇ ਤਾਂ ਅਸੀਂ ਇਹੀ ਕਵਾਂਗੇ ਵੀ ਜਿਹੜੇ ਨੌਜਵਾਨ ਬੱਚੇ ਨੇ ਜਾਂ ਜਿਹੜੇ ਵੀ ਪਰਿਵਾਰ ਵਾਲੇ ਨੇ, ਵੀ ਆਪਣੇ ਬੱਚਿਆਂ ਨੂੰ ਸਮਝੋ।
ਜੀ।
ਜੇ ਕੋਈ ਗਲਤ ਰਾਸਤੇ 'ਤੇ ਜਾ ਰਿਹਾ ਤਾਂ ਪਿਆਰ ਦੇ ਨਾਲ ਉਹਨਾਂ ਨੂੰ ਸਹੀ ਰਾਸਤੇ 'ਤੇ ਲੈ ਕੇ ਆਓ। ਪਿਆਰ ਬੜਾ ਕੁਛ ਕਰਾ ਦਿੰਦਾ। ਸੋ ਜਿਨ੍ਹਾਂ ਦੇ ਕੋਈ ਹੁੰਦੇ ਨਹੀਂ, ਜਿਵੇਂ ਕਿ ਇਹੀ ਪੇਸ਼ੈਂਟ ਆ, ਇਹਦੇ ਮਦਰ ਫਾਦਰ ਦੀ ਡੈਥ ਹੋ ਗਈ, ਚਾਚੇ ਤਾਏ ਨੇ ਉਹ ਪੁੱਛਦੇ ਨਹੀਂ ਹੈਗੇ।
ਜੀ, ਜ਼ਮੀਨਦਾਰਾਂ ਦਾ ਪੁੱਤ ਕਹਿੰਦਾ ਮੈਂ ਨਿਊਜ਼ੀਲੈਂਡ ਚਾਚਾ ਆ ਤਾਇਆ।
ਤਾਇਆ, ਹਾਂਜੀ। ਗੱਲ ਤਾਂ ਇਹ ਹੈ ਨਾ ਵੀ ਜਿਹੜੇ ਪਿੱਛੇ ਸੰਭਾਲਦੇ ਹੀ ਨਹੀਂ ਹੈਗੇ।
ਜੀ।
ਤੇ ਮੇਨ ਤਾਂ ਆਪਣੇ ਮਾਂ ਪਿਓ ਦਾ ਹੀ ਹੁੰਦਾ ਵੀ ਹਨਾ, ਉਹੀ ਸਾਥ ਕਰਦੇ ਨੇ। ਸੋ ਸਾਡੀ ਕੋਸ਼ਿਸ਼ ਤਾਂ ਇਹੀ ਹੈ ਕਿ ਪਰਿਵਾਰ ਵਾਲੇ ਬੱਚਿਆਂ ਨੂੰ ਸਮਝਣ, ਜਿਹੜੇ ਬਜ਼ੁਰਗ ਨੇ। ਗਲਤੀਆਂ ਬਹੁਤ ਕੁਝ ਹੋ ਜਾਂਦਾ ਜ਼ਿੰਦਗੀ 'ਚ, ਪਰ ਪਰਿਵਾਰ ਨੂੰ ਪਹਿਲੇ ਅਹਿਮੀਅਤ ਦੇਣ।
ਰੱਬ ਤੋਂ ਵੀ ਗਲਤੀਆਂ ਹੁੰਦੀਆਂ, ਅਪਾਹਜ ਪੈਦਾ ਹੁੰਦੇ, ਗੂੰਗੇ ਬਹਿਰੇ ਪੈਦਾ ਹੁੰਦੇ, ਅੰਨੇ ਪੈਦਾ ਹੁੰਦੇ। ਰੱਬ ਕੋ ਵੀ ਕਿਤੇ ਨਾ ਕਿਤੇ ਇਹ ਰੱਬ ਦੇ ਸਟਰਕਚਰ 'ਚ ਵੀ ਇੱਕ ਸਜ਼ਾ ਹੈ, ਪਰ ਉਹਨੂੰ ਕਿਤੇ ਰੱਬ ਇਨਸਾਨ ਦਾ ਨਹੀਂ ਰੱਬ ਬਣ ਸਕਦਾ।
ਨਹੀਂ ਸਰ, ਅਸੀਂ ਤਾਂ ਕਿੱਥੇ ਉਹਨਾਂ ਦੇ ਨਾ, ਉਹਨਾਂ ਨੇ ਦੁਨੀਆ ਸਾਜੀ ਹੈ ਤੇ ਉਹਨਾਂ ਨੂੰ ਪਤਾ ਸੀ। ਕੋਸ਼ਿਸ਼ ਸਾਡਾ ਇਹੀ ਰਹਿੰਦੀ ਹੈ ਕਿ ਅਸੀਂ ਪਰਿਵਾਰ ਦੇ ਹਵਾਲੇ ਇਹਨਾਂ ਨੂੰ ਕਰੀਏ ਕਿ ਉੱਥੇ ਜੋ ਪਰਿਵਾਰ ਦੇਖਭਾਲ ਕਰ ਸਕਦਾ, ਉਹ ਕੋਈ ਨਹੀਂ ਕਰ ਸਕਦਾ।
ਜੀ। ਜੀ।
ਸੋ
ਅਸੀਂ ਤੁਹਾਨੂੰ ਆਪਣਾ ਕਾਰਡ ਦਿੰਦੇ ਹਾਂ। ਤੁਹਾਨੂੰ ਸਾਡੀ ਸੰਸਥਾ ਅ, ਸਾਡੇ United Post ਦੀ ਕਦੀ ਹੈਲਪ ਦੀ ਲੋੜ ਪੈਂਦੀ ਹੈ, ਜਿਨ੍ਹਾਂ ਦਾ ਤੁਹਾਡੇ ਨਾਲ ਅਸੀਂ ਕੰਧੇ ਨਾਲ ਕੰਧਾ ਜੋੜ ਕੇ ਗਰਾਊਂਡ ਰਿਪੋਰਟਿੰਗ ਕਰਦੇ ਹਾਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਜੋ ਅਸੀਂ ਅਪੀਲ ਵੀ ਕਰਦੇ ਹਾਂ, ਸਰਬ ਸੁਖ ਸਰਬ ਸੁਖ ਸਰਬ ਸੁਖ ਸੇਵਾ ਫਾਊਂਡੇਸ਼ਨ ਆ, ਇਹਨਾਂ ਨੂੰ ਇਹ Civil Hospital ਲਵਾਰਸ ਵਾਰਡ ਦੇਖਦੇ ਆ।
ਸੇਵਾ ਫਾਊਂਡੇਸ਼ਨ, ਸੇਵਾ ਫਾਊਂਡੇਸ਼ਨ,
ਇਹ ਗਰੀਬਾਂ ਨੂੰ ਕੱਪੜਿਆਂ ਦੀ ਵੀ ਲੋੜ ਆ, ਰੋਟੀ ਦੀ ਵੀ ਲੋੜ ਆ, ਇਹ ਸਭ ਕੁਝ ਕਰਦੇ ਨੇ। ਪਰ ਤੁਸੀਂ ਵੀ ਜਦੋਂ ਆਪਣੇ ਜਨਮ ਦਿਨ ਗਰੀਬਾਂ ਦੇ ਨਾਲ ਕੇਕ ਕੱਟਣ ਮਨਾਉਣ ਜਾਂਦੇ ਹੋ, ਉਹਦੇ ਨਾਲ ਚੰਗਾ ਇਸ ਲਵਾਰਸ ਵਾਰਡ 'ਚ ਆ ਕੇ ਇਹ ਲਵਾਰਸਾਂ ਨੂੰ ਜਿਨ੍ਹਾਂ ਨੂੰ ਲੋੜ ਆ, ਉਹ ਤਾਂ ਕੇਕ ਖਾਧੇ ਬਿਨਾਂ ਵੀ ਰਹਿ ਜਾਣਗੇ, ਪਰ ਇਹ ਇਹਨਾਂ ਨੂੰ ਲੋੜ ਆ ਦਵਾਈਆਂ ਦੀ, ਇਹਨਾਂ ਨੂੰ ਬਹੁਤ ਸਾਰੀ ਲੋੜ ਆ। ਐਪਰੀਸ਼ੀਏਟ ਕਰਨਾ ਚਾਹੁੰਦੇ ਤੁਹਾਡੀ ਟੀਮ ਨੂੰ ਗੱਲ ਕਰ ਸਕਦੇ। ਸੋ ਅ, ਦੋ ਮਿੰਟ ਤੁਹਾਨੂੰ ਮਿਲੇ ਸਿਰਫ। ਸੋ ਇਹ ਭਾਈ ਸਾਹਿਬ ਆ, ਭਾਈ ਸਾਹਿਬ, ਸਾਡੀ ਖਬਰ ਦੇਖੀ ਸੀ ਨਾ ਤੁਸੀਂ ਜਿਹੜੇ ਦਾਖਲ ਕਰਾਇਆ ਸੀ?
ਹਾਂਜੀ ਸਰ।
ਲੱਗਦਾ ਸੀ ਉਸ ਦਿਨ ਇਨਸਾਨੀਅਤ ਮਰੀ ਹੋਈ ਸੀ?
ਹਾਂਜੀ ਸਰ, ਉਹ ਮੈਨੂੰ ਲੱਗ ਰਿਹਾ ਸੀ ਵੀ ਬਾਹਰ ਪੇਸ਼ੈਂਟ ਸੀਗਾ ਜੀ ਇਹ।
ਜੀ।
ਫਿਰ ਸਾਨੂੰ ਪਤਾ ਲੱਗਿਆ ਵੀ ਪੇਸ਼ੈਂਟ ਬਾਹਰ, ਫਿਰ ਐਡਮਿਟ ਕਰਵਾ ਕੇ ਫਿਰ ਅਨਨੋਨ ਵਾਰਡ 'ਚ ਆਇਆ।
ਆ ਆ ਮੈਨੂੰ ਇੱਥੇ ਤੁਹਾਡੇ ਖੜੇ ਪਸੀਨੇ ਆ ਰਹੇ ਆ, ਇਹਨੂੰ ਬਾਹਰ ਧੁੱਪੇ ਭੇਜ ਦਿੰਦੇ ਸੀਗੇ ਉੱਥੇ ਧੁੱਪੇ ਤੇ ਸ਼ਾਮ ਨੂੰ ਤੋਂ ਅੰਦਰ ਬੈਠਦਾ ਹੀ ਪਾਣੀ ਤੱਕ ਨਹੀਂ ਹੁੰਦਾ ਸੀਗਾ।
ਹਾਂਜੀ।
ਅੱਜ ਇਹ ਤੁਹਾਡੀ ਸੰਸਥਾ ਵੱਲੋਂ ਆਪਰੇਸ਼ਨ ਕਰਾਇਆ ਗਿਆ?
ਹਾਂਜੀ ਸਰ।
ਸਾਰਾ ਖਰਚਾ ਹੈ ਤੁਹਾਡੀ ਸੰਸਥਾ ਵੱਲੋਂ?
ਹਾਂਜੀ ਸਰ, ਤਿੰਨੇ ਡਾਕਟਰ ਆਪਣੇ ਡਾਕਟਰ ਮੰਗਲਾ ਜੀ, ਡਾਕਟਰ ਸੌਰਵ, ਡਾਕਟਰ ਹਰੀਸ਼, ਤਿੰਨਾਂ ਨਾਲ ਸਾਰੀ ਗੱਲਬਾਤ ਹੋਈ।
ਜੀ ਜੀ
ਫਿਰ ਉਹਨਾਂ ਨੇ ਸਾਰੇ ਆਪਾਂ ਜਾਂਚ ਕਰਵਾਉਣ ਤੋਂ ਬਾਅਦ ਉਹਨਾਂ ਨੇ ਆਪਰੇਟ ਕੀਤਾ ਵਾ।
ਜੀ
ਵੈਸੇ ਵੀ ਜਿੰਨੇ ਵੀ ਆਪਣੇ ਔਰਥੋ ਦੇ ਆਉਂਦੇ ਆ ਪੇਸ਼ੈਂਟ, ਉਹ ਸਾਰੇ ਡਾਕਟਰ ਤਿੰਨੇ ਹੀ ਦੇਖਦੇ ਆ, ਉਹ ਸਾਰਿਆਂ ਦੀ ਹੈਲਪ ਕਰਦੇ ਆ ਆਪਣੇ ਨਾਲ ਜੀ।
ਜੀ। ਕਦ ਤੱਕ ਇਹ ਆਪਣੇ ਪੈਰਾਂ ਤੇ ਖੜਾ ਹੋ ਜਾਊਗਾ? ਤੋਬਾ ਕਰ ਚੁੱਕਾ ਆ। ਜੇ ਇਹਨੂੰ ਥੋੜ੍ਹੀ ਜਿਹੀ ਕਿਤੇ, ਜਿੱਦਾਂ ਮੈਂ ਕੁਛ ਗੱਲ ਕਰਦਾ ਸੇਵਾ ਦੀ, ਜੇ ਇਹਨੂੰ ਗੁਰੂ ਲੜ ਵੀ ਲਾਉਣ ਦੀ ਲੋੜ ਪਈ ਤਾਂ ਕੀ ਇਹਨੂੰ ਤੁਹਾਡੀ ਸੰਸਥਾ ਸਹਾਰਾ ਦਿੰਦੀ ਹੈ ਕਿਤੇ ਅੱਗੇ? ਜਿੱਦਾਂ ਅੱਜ ਇਹ ਇਹ ਆਪ ਇੱਥੇ ਆ, ਕੱਲ੍ਹ ਨੂੰ ਠੀਕ ਹੋ ਗਏ, ਜੇ ਇੱਥੇ ਤੁਹਾਡੇ ਵਾਂਗਰ ਹੀ ਸੇਵਾ ਕਰੇਗੀ, ਮੌਕਾ ਦਿੰਦੀ ਸੇਵਾ ਇੱਦਾਂ ਦਾ?
ਹਾਂਜੀ ਹਾਂਜੀ ਸਰ, ਇਹ ਜ਼ਰੂਰ। ਅਸੀਂ ਤਾਂ ਸਰ ਇਹ ਤੋਂ ਪਹਿਲਾਂ ਵੀ ਆਪਣੇ ਕੋਲ ਆਉਂਦਾ ਰਹਿੰਦਾ ਸੀ ਇਹ ਪੇਸ਼ੈਂਟ।
ਜੀ
ਇਹ ਐਚ I ਵੀ ਦੀ ਇਹਦੀ ਮੈਡੀਸਨ ਚੱਲਦੀ ਸੀ, ਐਚ I ਵੀ ਅਤੇ ਐਚ ਸੀ ਵੀ ਪੋਜ਼ੀਟਿਵ ਆ ਪੇਸ਼ੈਂਟ।
ਜੀ
ਪਹਿਲਾਂ ਵੀ ਇਹਦੇ ਨਾਲ ਬਹੁਤ ਅਸੀਂ ਇਹਨੂੰ ਬਹੁਤ ਗਾਈਡ ਕਰਦੇ ਰਹਿੰਦੇ ਸੀ, ਪਰ ਫਿਰ ਇੱਥੋਂ ਚਲਿਆ ਜਾਂਦਾ ਸੀ, ਮਤਲਬ ਨਸ਼ੇ ਦੀ ਇੱਕ ਆਦਤ ਕਰਕੇ ਫਿਰ ਇੱਥੋਂ ਭੱਜ ਜਾਂਦਾ ਸੀ ਬਾਹਰ ਅੰਦਰ। ਫਿਰ ਇਹਦੇ ਫਰੈਕਚਰ ਹੋ ਗਿਆ, ਫਿਰ ਉਹ ਤੋਂ ਬਾਅਦ ਫਿਰ ਇੱਥੇ ਆਇਆ। ਅਸੀਂ ਤਾਂ ਸਾਰੇ ਪੇਸ਼ੈਂਟਾਂ ਨੂੰ ਐਂ ਹੁੰਦਾ ਵੀ ਵਧੀਆ ਰਹਿਣ, ਵਧੀਆ ਬਣ ਕੇ ਰਹਿਣ। ਅਸੀਂ ਬਾਹਰ ਭੇਜ ਦੇਣੀ ਆ। ਆਪਰੇਟ ਤੋਂ ਬਾਅਦ ਅਸਾਂ ਆਪਣੇ ਜਿੱਦਾਂ ਆਸ਼ਰਮ ਬਣੇ ਆ ਉਹਨਾਂ ਉੱਥੇ ਭੇਜ ਦਿੰਦੇ ਹਾਂ ਵੀ ਇਹਨਾਂ ਦੀ ਦੇਖ ਰੇਖ ਹੋਵੇ।
ਜੀ ਜੀ।
ਨਹੀਂ ਤਾਂ ਫਿਰ ਪਹਿਲਾਂ ਸਭ ਤੋਂ ਪਹਿਲਾਂ ਫੈਮਿਲੀ ਹੀ ਲੱਭੀ ਦੀ ਆ, ਜੇ ਫੈਮਿਲੀ ਮਿਲ ਜਾਂਦੀ ਉਹਨਾਂ ਨੂੰ ਹੈਂਡ ਓਵਰ ਕਰ ਦਿੰਦੇ ਹਾਂ।
ਸਲੂਟ ਆ ਸਾਡਾ ਤੁਹਾਡੀ ਟੀਮ ਨੂੰ, So appreciate ਕਰਦੇ ਹਾਂ ਤੁਹਾਨੂੰ।
Thank you.
ਇਹ ਵੈਲ ਡਨ ਆ। ਇਹ ਚਾਹੇ ਸੰਸਥਾ ਵਿੱਚ ਹੀ ਮੈਮ ਕੰਮ ਕਰ ਰਹੇ ਨੇ, ਸੰਸਥਾ ਦੇ ਨਾਲ ਜੁੜੇ ਨੇ, ਪਰ ਇੱਥੇ ਵਾਰਡ ਵਿੱਚ ਜਦੋਂ ਤੁਸੀਂ ਆ ਕੇ ਖੜੋਗੇ ਤਾਂ ਤੁਹਾਨੂੰ ਦੁੱਖ ਇਹਨਾਂ ਦੇ ਆਪਣੇ ਦੁੱਖ ਭੁੱਲ ਜਾਣਗੇ, ਇਹਨਾਂ ਦੇ ਫਿਰ ਤੁਹਾਨੂੰ ਦੁੱਖ ਵੱਡੇ ਲੱਗਣ ਲੱਗ ਜਾਣਗੇ, ਤੁਹਾਡੇ ਜਿੰਨੇ ਵੀ ਮਰਜ਼ੀ ਦੁੱਖ ਹੋਣ। ਇਹਨਾਂ ਨੂੰ ਲੋੜ ਆ ਤੁਹਾਡੀ ਕਿ ਜੇ ਇੱਥੇ ਤੈਨੂੰ ਕੱਲ੍ਹ ਨੂੰ ਠੀਕ ਹੋ ਜਾਣਾ ਤੇ ਇਹਨਾਂ ਨਾਲ ਮਿਲ ਕੇ ਹੋਰ ਜਿਹੜੇ ਇੱਥੇ ਮਰੀਜ਼ ਆਉਂਦੇ ਉਹਨਾਂ ਦੀ ਸੇਵਾ ਕਰੇਗਾ?
ਕਰੂੰਗਾ ਜੀ, ਕਰੂੰਗਾ ਮੈਂ। ਮੈਂ ਜਾਊਂਗਾ ਕਿੱਥੇ ਫਿਰ? ਇੱਥੇ ਹੀ ਰਹੂੰਗਾ ਫਿਰ।
ਇੱਥੇ ਹੀ ਰਹੇਗਾ ਆਪਣੀ ਜ਼ਿੰਦਗੀ ਹੁਣ ਇਹ ਸੰਸਥਾ ਜਾਂ ਕਿਸੇ ਵੀ ਗੁਰੂ ਲੜ ਲਾਏਗਾ।
ਹਾਂ। ਹਾਂ, ਹਾਂਜੀ।
ਸੋ ਵਧਾਈਆਂ ਤੈਨੂੰ ਵੀ, ਜਲਦੀ ਠੀਕ ਹੋਵੇ ਇਹ ਤੇ ਇੱਥੇ ਗੁਰੂ ਲੜ ਲੱਗੇ ਤੇ ਇਹ ਗੁਰੂ ਸੰਗਤ ਦੇ ਵਿੱਚ ਵੀ ਗੁਰੂ ਹੀ ਹੁੰਦੇ ਨੇ। ਸੋ ਸਹਾਰਾ ਮਿਲੇਗਾ ਜੇ ਕਰਨਾ ਚਾਹੇਗਾ?
ਜੀ ਬਿਲਕੁਲ, ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨੇ ਸੁਧਰ ਜਾਣ।
ਜੀ
ਸੋ ਕਾਫੀ ਅੱਗੇ ਵੀ ਮੁੰਡੇ ਸੇਵਾ ਕਰਦੇ ਨੇ, ਜਾਂ ਹੁਣ ਕਈ ਕੰਮ ਵੀ ਲੱਗ ਗਏ ਨੇ ਜਿਨ੍ਹਾਂ ਦਾ ਪਰਿਵਾਰ ਨਹੀਂ ਮਿਲਦਾ, ਨਸ਼ੇ ਦੀਆਂ ਮੈਡੀਸਨ ਜਿਹੜੀਆਂ ਛੁੱਟ ਜਾਂਦੀਆਂ ਨੇ ਉਹਨਾਂ ਦੀਆਂ, ਅਤੇ ਉਸ ਤੋਂ ਬਾਅਦ ਉਹ ਆਪਣਾ ਕੰਮ ਕਾਰ ਵੀ।
ਜੀ। ਇਹ ਹੁਣ ਨਸ਼ਾ ਤਾਂ ਨਹੀਂ ਕਰਦਾ ਨਾ?
ਇਹ ਵਿੱਚੋਂ ਵਿੱਚੋਂ ਚਲਾ ਜਾਂਦਾ, ਵਿੱਚ ਮਿਸ ਮਾਰ ਮਾਰ ਜਾਂਦਾ ਮਿਸ ਇਹ।
ਨਹੀਂ, ਹੁਣ ਜਿੱਦਣ ਦਾ ਦਾਖਲ ਆ ਮਾਰ ਜਾਂਦਾ ਵੀ ਮੰਗ ਲੈਂਦਾ
ਹਾਂ, ਨਾ ਬਾਹਰ ਹੀ ਚਲਾ ਜਾਂਦਾ।
ਏਦਾਂ ਹੀ ਟੁੱਟੀ 'ਚ।
ਹਾਂ, ਵੋਕਰ ਦੇ ਨਾਲ ਮੈਂ ਇਹਨੂੰ ਕਾਫੀ ਵਾਰੀ ਦੇਖਿਆ, ਡਾਂਟਿਆ ਵੀ ਹੈ।
ਸੋ ਹਜੇ ਤੂੰ ਅੱਜ ਤੋਬਾ ਕਰਕੇ ਹਟਿਆ, ਹੁਣ
ਹਾਂ, ਨਹੀਂ ਇਹ ਵਿੱਚੋਂ ਵਿੱਚੋਂ ਚੱਲ ਜਾਂਦੇ ਆ ਭਟਕਦਾ।
ਮਨ ਭਟਕਦਾ ਇਹਨੂੰ।
ਹਾਂ
ਜਿੱਦਾਂ ਬਹੁਤ ਸਾਰੇ ਮੈਂ ਮੇਰੇ ਫਾਦਰ ਦਾਖਲ ਰਹੇ ਸੀ ਐਮ ਸੀ ਵਿੱਚ, ਉੱਥੇ ਜਦੋਂ ਮਰੀਜ਼ ਦਾਖਲ ਹੁੰਦਾ ਸੀ ਉਹ ਆ ਕੇ ਮੈਮ ਚਰਚ ਦੀਆਂ ਪ੍ਰੇਅਰ ਕਰਦੀਆਂ ਸੀ, ਉਹਨਾਂ ਨੂੰ ਬੁਲਵਾਉਂਦੀਆਂ ਸੀ ਨਾਲ ਕਿ ਇੱਥੇ ਵੀ ਕੋਈ ਇਹਨਾਂ ਨੂੰ ਸ਼ਾਮ ਨੂੰ ਪਾਠ ਇਹਨਾਂ ਦੇ ਕੋਲ ਆ ਕੇ ਕੀਤਾ ਜਾਂਦਾ ਕਿ ਇਹਨਾਂ ਦੇ ਮਨ ਦੇ ਵਿੱਚ
ਇਹਨਾਂ ਨੂੰ ਮੋਟੀਵੇਟ ਬਹੁਤ ਕਰਦੇ ਆ ਵੀ ਆਹ ਚੀਜ਼ਾਂ ਚੰਗੀਆਂ ਨੇ ਅਤੇ ਆਹ ਗਲਤ ਹੈ। ਇਹਨਾਂ ਨੂੰ ਸਮਝਾਈ ਦਾ ਬੜਾ ਕਿ ਜਿੰਨਾ ਕੌਂਸਲਿੰਗ ਇਹਨਾਂ ਦੀ ਕਰ ਹੋ ਜਾਏ ਉਨਾ ਵਧੀਆ। ਅਸੀਂ ਦਿਖਾਉਂਦੇ ਹਾਂ ਇੱਕ ਦੂਸਰੇ ਨੂੰ, ਜਾਂ ਲੜਕੇ ਕੋਈ ਸੇਵਾ ਵਾਲੇ ਆਉਂਦੇ ਨੇ ਜਿਹੜੇ ਇੱਥੋਂ ਠੀਕ ਹੋ ਕੇ ਜਾਂਦੇ ਆ, ਦਿਖਾਉਂਦੇ ਹਾਂ ਅਸੀਂ, ਪਰ ਕਈ ਵਾਰੀ ਨਹੀਂ ਸਮਝਦੇ।
ਜੀ
ਚਲੋ ਕੋਈ ਗੱਲ ਨਹੀਂ, ਆਪਣਾ ਫਰਜ਼ ਆ ਕਿ ਇਹਨਾਂ ਨੂੰ ਸਹੀ ਚਲੇ ਜਾਣਗੇ ਤਾਂ ਇਹਨਾਂ ਦਾ ਹੀ ਭਲਾ ਹੈ ਨਾ।
ਨਹੀਂ ਮਨ ਨਾ ਭਾਈਦਾ। ਬਿਲਕੁਲ ਸੋ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਅਸੀਂ ਉਹਨਾਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਜਿਨ੍ਹਾਂ ਨੂੰ ਜਿਹੜੇ ਇੱਥੇ ਸੇਵਾ ਕਰਨ ਚਾਹੁੰਦੇ ਨੇ।
ਤੇ
ਮਿੰਟੂ ਭਾਜੀ ਵੀ ਹੈਗੇ ਨੇ, ਇਹ ਵੀ ਉਹਨਾਂ ਨਾਲ ਵੀ ਇਹਨਾਂ ਦਾ ਰਾਬਤਾ ਹੈਗਾ ਆ ਜਿਨ੍ਹਾਂ ਨੂੰ ਉੱਥੇ ਭੇਜਦੇ ਨੇ। ਸੋ ਇੱਥੇ ਜੇ ਤੁਸੀਂ ਸੱਚੀ ਸੇਵਾ ਕਰਨਾ ਚਾਹੁੰਦੇ ਇੱਥੇ ਆਓ। ਇੱਧਰ ਦੇ ਲੋਕ ਆ ਜਿਹਨਾਂ ਨੂੰ ਨਸ਼ੇ ਦੀ ਤੋੜ ਲੱਗਦੀ, ਜੇ ਇਹਨਾਂ ਨੂੰ ਖੁੱਲ੍ਹੀ ਖੁਰਾਕ ਮਿਲੇ, ਖੁੱਲ੍ਹਾ ਇਹਨਾਂ ਨੂੰ ਖੁਰਾਕ ਮਿਲੇ, ਫਿਰ ਇਹਨਾਂ ਨੂੰ ਸ਼ਾਇਦ ਨਸ਼ੇ ਦੀ ਤੋੜ ਨਾ ਲੱਗੇ, ਕਿਉਂਕਿ ਜਦੋਂ ਢਿੱਡ ਭਰਿਆ ਹੁੰਦਾ ਨਾ ਫਿਰ ਮਨ ਵੀ ਵਧੀਆ ਹੁੰਦਾ। ਜਦੋਂ ਢਿੱਡ ਨਾ ਭਰਿਆ ਫਿਰ ਬੰਦਾ ਕਹਿੰਦਾ ਨਸ਼ਾ ਖਾ ਕੇ ਹੀ ਸੋ ਜਾਓ ਯਾਰ, ਨੀਂਦ ਤਾਂ ਆਉਣੀ ਨਹੀਂ, ਭੁੱਖੇ ਢਿੱਡ ਨੀਂਦ ਵੀ ਨਹੀਂ ਆਉਂਦੀ। ਠੀਕ ਹੈ ਸੇਵਾ ਕਰਦੇ ਨੇ, ਪਰ ਉਹ ਖੁਰਾਕ ਨਹੀਂ ਜਿਹੜੀ ਇੱਕ ਚੰਗੇ ਭਲੇ ਘਰ ਚੋਂ ਮਿਲਦੀ ਆ। ਸੋ ਉਪਰਾਲਾ ਕਰੋ, ਇੱਥੇ ਆਓ, ਇਹਨਾਂ ਨੂੰ ਕੱਪੜਿਆਂ ਦੀ ਲੋੜ ਹੈ, ਇਹਨਾਂ ਨੂੰ ਖੁਰਾਕ ਦੀ ਲੋੜ ਹੈ, ਇਹਨਾਂ ਨੂੰ ਦਵਾਈਆਂ ਦੀ ਲੋੜ ਆ। ਸੰਸਥਾ ਨਾਲ ਮੈਡਮ ਆਪਣਾ ਨੰਬਰ ਬੋਲ ਦਿਓ ਜੇ ਕੋਈ ਜੁੜਨਾ ਚਾਹੁੰਦਾ ਨਾ ਤੁਹਾਡੇ ਨਾਲ।
ਹਾਂਜੀ ਹਾਂਜੀ ਸਰ, ਸਾਡੀ ਸਰਵ ਸੁੱਖ ਸੇਵਾ ਫਾਊਂਡੇਸ਼ਨ Civil Hospital ਲੁਧਿਆਣੇ 'ਚ ਹੀ ਹੈ ਪਿਛਲੇ ਨੌ ਸਾਲ ਤੋਂ।
ਜੀ
ਸੋ ਅਗਰ ਕੋਈ ਸੇਵਾ ਕਰਨਾ ਚਾਹੁੰਦਾ, ਸਮਾਂ ਕਿ ਅਸੀਂ ਕਹਿੰਦੇ ਹਾਂ ਕਿ ਸਾਡੀ ਟੀਮ ਵਧੀ ਵਧੇ, ਪਰ ਹਜੇ ਵੱਧ ਨਹੀਂ ਪਾ ਰਹੀ ਹੈਗੀ, ਕਿਤੇ ਨਾ ਕਿਤੇ ਕਮੀ ਰਹਿ ਜਾਂਦੀ।
ਜੀ ਜੀ ਕੋਈ ਨਹੀਂ, ਅਸੀਂ ਅਸੀਂ ਤੁਹਾਡਾ ਖੜ੍ਹੇ ਹਾਂ, ਜਿਹੜਾ ਚੰਗਾ ਕੰਮ ਕਰੇਗਾ ਅਸੀਂ ਉਹਨੂੰ ਅਪਰੀਸ਼ੀਏਟ ਕਰਦੇ ਹਾਂ ਤਾਂ ਕਰਦੇ ਵੀ ਰਵਾਂਗੇ। ਕੋਈ ਨੰਬਰ, ਮੋਬਾਈਲ ਨੰਬਰ?
ਹਾਂਜੀ ਹਾਂਜੀ ਸਰ, ਸਾਡੀ ਐਨ ਜੀ ਓ ਦਾ ਨੰਬਰ ਹੈਗਾ seven eight one four five nine three four nine six.
ਜੀ। ਇੱਕ ਵਾਰ ਦੁਬਾਰਾ ਪੰਜਾਬੀ 'ਚ ਰਿਪੀਟ ਕਰਿਓ, ਕੋਈ ਪੰਜਾਬੀ ਸੁਣਨ ਵਾਲੇ ਵੀ ਹੋਣਗੇ।
ਹਾਂਜੀ, ਅਠੱਤਰ ਇੱਕ ਪੰਤਾਲੀ ਤਿਰਾਨਵੇਂ ਚਾਰ ਛਿਆਨਵੇਂ।
ਅਠੱਤਰ ਇੱਕ ਪੰਤਾਲੀ ਤਿਰਾਨਵੇਂ ਅਠੱਤਰ ਇੱਕ ਪੰਤਾਲੀ ਤਿਰਾਨਵੇਂ ਚਾਰ ਛਿਆਨਵੇਂ।
ਹਾਂਜੀ, ਤਿਰਾਨਵੇਂ ਚਾਰ ਛਿਆਨਵੇਂ।
ਤੁਸੀਂ ਇਸ ਨੰਬਰ 'ਤੇ ਰਾਬਤਾ ਕਾਇਮ ਕਰ ਸਕਦੇ ਹੋ, ਗੁਰੂ ਘਰ ਦੀਆਂ ਖੁਸ਼ੀਆਂ ਪਾ ਸਕਦੇ ਹੋ। ਜ਼ਰੂਰ ਨਹੀਂ ਵੀ ਇੱਕ ਕਿਤੇ ਦੂਰ ਜਾ ਕੇ ਹੀ ਸੇਵਾ ਜਾਂ ਦੂਰ ਜਾ ਕੇ ਦਰਸ਼ਨ ਦੀਦਾਰਾਂ ਨੂੰ ਜਾਣਾ ਜਾਂ ਧਾਰਮਿਕ ਸਥਾਨਾਂ 'ਤੇ ਜਾ ਕੇ ਹੀ ਤੁਹਾਨੂੰ ਬਾਬਾ ਜੀ ਨੇ ਮਿਲਣਾ। ਸੋ ਹਰ ਇੱਕ ਦੇ ਅੰਦਰ ਰੱਬ ਬੈਠਾ ਤੇ ਉਹ ਰੱਬ ਅਸੀਂ ਸੇਵਾ ਵੀ ਕਰ ਸਕਦੇ ਹਾਂ। ਇਹ ਭੁੱਲੇ ਵਿਸਰੇ ਅਸੀਂ ਤਾਂ ਨਹੀਂ ਹੈਗੇ, ਇਹਨਾਂ ਨੇ ਇਹਨਾਂ ਨੂੰ ਅਸੀਂ ਵਾਪਸ ਲਿਆ ਸਕਦੇ ਹਾਂ। ਲੋੜ ਆ ਅੱਜ ਭੁੱਲੇ ਭਟਕਿਆਂ ਨੂੰ ਘਰ ਵਾਪਸੀ ਦੀ। ਜੁੜੇ ਰਹੋ, ਦੇਖਦੇ ਰਹੋ United Post. ਕੈਮਰਾਮੈਨ ਸਤਨਾਮ ਦੇ ਨਾਲ ਮਨੋਜ ਹੀਰਾ।